ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਮੈਂ ਇੰਦਰ ਹੰਸ, Hans Online Education ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦਾ। ਦੋਸਤੋ, ਅੱਜ ਮੈਂ ਪਹਿਲਾਂ ਆਫਲਾਈਨ ਕਲਾਸ ਲਾਈ, ਯਾਨੀ ਕਿ ਪੰਜਾਬ ਪੁਲਿਸ ਦੀ ਜਾਂ ਕਹੋ ਲਓ ਦੋਸਤੋ ਪੰਜਾਬੀ ਦੀ, ਹਨਾ, ਪੰਜਾਬ ਜੀਕੇ ਦੀ। ਫਿਰ ਮੇਰੇ ਮਨ ਚ ਆਇਆ ਵੀ ਆਪਣੇ ਸਟੂਡੈਂਟ ਇੰਨੇ ਕੁ ਨਹੀਂ ਕਿ ਆਪਣੇ ਸਟੂਡੈਂਟ ਆਨਲਾਈਨ ਵੀ ਬੈਠੇ ਆ ਤੇ ਆਪਾਂ ਨੂੰ ਉਹਨਾਂ ਨੂੰ ਮੈਟਰ ਅਵੇਲੇਬਲ ਕਰਵਾਉਣਾ ਚਾਹੀਦਾ, ਵੇਟ ਕਰਦੇ ਹੋਣੇ ਆ। ਕਾਫੀ ਟਾਈਮ ਹੋ ਗਿਆ ਦੋਸਤੋ ਮੈਂ ਕਲਾਸ ਅਪਲੋਡ ਨਹੀਂ ਕੀਤੀ, ਥੋੜਾ ਬਿਜੀ ਹੋ ਗਿਆ ਆਫਲਾਈਨ ਕਲਾਸ ਦਾ ਕਰਕੇ। ਤੇ ਅੱਜ ਮੈਂ ਆਨਲਾਈਨ ਕਲਾਸ ਲੈ ਕੇ ਤੁਹਾਡੇ ਨਾਲ ਦੋਸਤੋ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਡਿਸਕਸ ਕਰਦੇ ਹਾਂ। ਤਾਂ ਦੇਖੋ, ਅੱਜ ਆਪਾਂ ਕਰਾਂਗੇ, ਪਹਿਲਾਂ ਮੈਂ ਤੁਹਾਨੂੰ ਕਰਾਉਣਾ ਪੰਜਾਬ ਦਾ ਭੂਗੋਲ। ਪਹਿਲਾਂ ਆਪਾਂ ਚਰਚਾ ਕਰਾਂਗੇ ਦੋਸਤੋ ਕਾਹਦੀ? ਪੰਜਾਬ ਦਾ ਭੂਗੋਲ ਦੀ ਚਰਚਾ ਕਰਾਂਗੇ। ਤਾਂ ਦੋਸਤੋ, ਜੇ ਆਪਾਂ ਗੱਲ ਕਰੀਏ ਪੰਜਾਬ ਦੀ ਆਕ੍ਰਿਤੀ, ਪੰਜਾਬ ਦੀ ਆਕ੍ਰਿਤੀ ਦੋਸਤੋ ਤਿਕੋਣੀ ਆ, ਮਤਲਬ ਇਸ ਤਰ੍ਹਾਂ ਬਣਾ ਲਓ, ਮੈਂ ਤਾਂ ਇਸ ਤਰ੍ਹਾਂ ਬਣਾਉਣਾ, ਠੀਕ ਹੈ। ਪੰਜਾਬ ਦੀ ਆਕ੍ਰਿਤੀ ਦੋਸਤੋ ਤਿਕੋਣੀ ਆ, ਪੰਜਾਬ ਤਿਕੋਣਾ, ਉਤਲੇ ਪਾਸੇ ਬਣਿਆ, ਬਾਕੀ ਮੈਪ ਦਿਖਾ ਦੂੰਗਾ ਤੁਹਾਨੂੰ ਮੈਂ, ਨੋ ਟੈਨਸ਼ਨ। ਪੰਜਾਬ ਦੇ ਉੱਤੇ ਦੋਸਤੋ ਹੈਗਾ ਜਿਹੜਾ ਸਟੇਟ ਆ ਜੰਮੂ ਕਸ਼ਮੀਰ ਆ, ਉੱਤੇ ਕੀ ਆ? ਜੰਮੂ ਕਸ਼ਮੀਰ ਆ। ਇੱਧਰਲੀ ਸਾਈਡ ਦੋਸਤੋ ਹਿਮਾਚਲ ਪ੍ਰਦੇਸ਼ ਨਾਲ ਸੀਮਾ ਲੱਗਦੀ ਆ। ਇੱਥੇ ਗੱਲ ਕਰਾਂ ਮੈਂ ਤਾਂ ਇੱਧਰ ਦੋਸਤੋ ਹਰਿਆਣਾ ਦੀ ਲੱਗਦੀ ਆ, ਤੇ ਇੱਧਰ ਜੇ ਮੈਂ ਗੱਲ ਕਰਾਂ ਤਾਂ ਦੋਸਤੋ ਆਪਣੇ ਲੱਗਦਾ ਰਾਜਸਥਾਨ, ਤੇ ਇੱਥੇ ਲੱਗਦਾ ਹੈਗਾ ਦੋਸਤੋ ਪਾਕਿਸਤਾਨ। ਵੀ ਮੰਨ ਲਓ ਜੇ ਗੱਲ ਕਰਾਂ ਮੈਂ ਤਾਂ ਕਿੰਨੇ ਰਾਜ ਲੱਗਦੇ ਆ? ਚਾਰ ਲੱਗਦੇ ਆ। ਰਾਜ ਕਿੰਨੇ ਲੱਗਦੇ ਆ, ਸੂਬੇ ਕਿੰਨੇ ਲੱਗਦੇ ਆ ਦੋਸਤੋ? ਤੇ ਚਾਰ ਲੱਗਦੇ ਆ। ਤੇ ਦੇਸ਼ ਦੀ ਸੀਮਾ ਕਿਹੜੇ ਦੀ ਲੱਗਦੀ ਆ? ਤਾਂ ਦੇਸ਼ ਲੱਗਦਾ ਬਾਈ ਇੱਕ ਹੀ, ਕਿਹੜਾ? ਪਾਕਿਸਤਾਨ। ਕਿਹੜਾ ਲੱਗਦਾ ਬਾਈ? ਪਾਕਿਸਤਾਨ ਲੱਗਦਾ। ਮੈਂ ਅੰਗਰੇਜ਼ੀ ਲਿਖ ਦੇਣਾ, ਚਲੋ ਪਾਕਿਸਤਾਨ ਲੱਗਦਾ। ਹੁਣ ਆਪਾਂ ਗੱਲ ਕਰੀਏ ਪੰਜਾਬ ਭਾਰਤ ਦੇ ਕਿੱਧਰ ਸਥਿਤ ਹੈਗਾ। ਜੇ ਮੈਂ ਗੱਲ ਕਰਾਂ ਇੰਡੀਆ ਦੀ ਗੱਲ ਕਰਾਂ ਦੋਸਤੋ, ਇੰਡੀਆ ਦੀ ਗੱਲ ਕਰੀਏ ਜੇ ਆਪਾਂ ਤਾਂ ਉੱਤਰ ਪੱਛਮ ਚ ਦੋਸਤੋ ਗੱਲ ਕਰਾਂ ਮੈਂ ਉੱਤਰ ਪੱਛਮ ਇੰਡੀਆ ਦੀ ਗੱਲ ਕਰਾਂ ਮੈਂ, ਉੱਤਰ ਪੱਛਮ ਵਿੱਚ ਸਥਿਤ ਹੈ ਕੀ? ਪੰਜਾਬ। ਹੁਣ ਆਪਾਂ ਗੱਲ ਕਰੀਏ ਪੰਜਾਬ ਬਾਰੇ, ਹੋਰ ਗੱਲਾਂ ਕਰੀਏ। ਪੰਜਾਬ ਦੇ ਵਿੱਚ ਦੋਸਤੋ ਜ਼ਿਲ੍ਹੇ ਹੈਗੇ ਆ, ਯਾਦ ਰੱਖਿਓ ਬਈ 22। ਬਾਕੀ ਆਪਾਂ ਜ਼ਿਲ੍ਹੇ ਬਾਰੇ ਚਰਚਾ ਕਰਾਂਗੇ, ਨੋ ਟੈਨਸ਼ਨ, ਤੁਸੀਂ ਇੰਨਾ ਕੁ ਧਿਆਨ ਨਾਲ ਕਰ ਲਿਓ ਇੱਕ ਵਾਰੀ, ਹਨਾ। ਡਿਵੀਜ਼ਨ ਹੈਗੇ ਆ 5, ਡਿਵੀਜ਼ਨ ਹੈਗੇ ਆ ਬਾਈ 5। ਪੰਜਾਬ ਦੇ ਡਿਵੀਜ਼ਨ ਕਿੰਨੇ ਆ ਬਾਈ? 5 ਆ। ਹੁਣ ਆਪਾਂ ਗੱਲ ਕਰੀਏ ਪੰਜਾਬ ਦਾ ਕੁੱਲ ਖੇਤਰਫਲ ਕਿੰਨਾ? ਕੁੱਲ ਜੇ ਮੈਂ ਗੱਲ ਕਰਾਂ ਪੰਜਾਬ ਦਾ ਖੇਤਰਫਲ ਤਾਂ ਪਿਆਰੇ ਬਈ 50,362 ਵਰਗ ਕਿਲੋਮੀਟਰ ਪੰਜਾਬ ਦਾ ਕੁੱਲ ਖੇਤਰਫਲ। ਇਹ ਖੇਤਰਫਲ ਦੀ ਗੱਲ ਕਰਾਂ ਮੈਂ, ਭਾਰਤ ਦਾ ਹੈਗਾ 1.54%। ਕੁੱਲ ਇੰਡੀਆ ਦੇ ਖੇਤਰਫਲ ਦਾ, ਇੰਡੀਆ ਦਾ 32,87,263 ਵਰਗ ਕਿਮੀ ਆ। ਇੰਡੀਆ ਦਾ ਕਿੰਨਾ? 32,87,263। ਉਹਦਾ ਪੰਜਾਬ ਦਾ ਕਿੰਨਾ? 1.54। ਤੇ ਪੰਜਾਬ ਦਾ ਇੰਡੀਆ ਦੇ ਵਿੱਚ ਖੇਤਰਫਲ ਦੇ ਹਿਸਾਬ ਨਾਲ 18ਵਾਂ ਨੰਬਰ ਆ। ਕਿੰਨਵਾਂ ਨੰਬਰ ਆ ਬਾਈ? 18ਵਾਂ ਨੰਬਰ ਆ। ਆਹ ਤਾਂ ਹੈਗੀ ਆ ਬੇਸਿਕ ਜਿਹੀ ਜਾਣਕਾਰੀ। ਹੁਣ ਮੈਂ ਗੱਲ ਕਰਾਂ ਪੰਜਾਬ ਦੀ ਲੰਬਾਈ ਤੇ ਪੰਜਾਬ ਦੀ ਚੌੜਾਈ। ਹੁਣ ਜੇ ਮੈਂ ਗੱਲ ਕਰਾਂ, ਆ ਉੱਤਰ ਹੋ ਗਿਆ ਬਾਈ, ਆ ਹੋ ਗਿਆ ਬਾਈ ਦੱਖਣ, ਆ ਹੋ ਗਿਆ ਬਾਈ ਪੂਰਬ ਤੇ ਆ ਹੋ ਗਿਆ ਬਾਈ ਪੱਛਮ, ਠੀਕ ਆ। ਇਹਦੀ ਲੰਬਾਈ ਦੀ ਗੱਲ ਕਰਾਂ ਮੈਂ, ਲੈਂਥ ਪੰਜਾਬ ਦੀ ਹੈਗੀ ਆ 335 ਕਿਲੋਮੀਟਰ। ਚੌੜਾਈ ਦੀ ਗੱਲ ਕਰਾਂ ਬਾਈ, ਚੌੜਾਈ ਐ ਹੋ ਗਈ ਤੇ ਇਹ ਹੈਗੀ ਆ ਬਾਈ 300 ਕਿਲੋਮੀਟਰ। ਠੀਕ ਆ ਬਈ, ਕਲੀਅਰ ਹੋ ਗਿਆ ਹੁਣ। 50,362, 1.54 ਤੇ ਕਿੰਨਵਾਂ ਸਥਾਨ ਆ ਬਾਈ? 18ਵਾਂ ਨੰਬਰ ਆ। ਕਿੰਨਵਾਂ ਨੰਬਰ ਆ ਬਾਈ? 18ਵਾਂ ਨੰਬਰ। 335 ਲੰਬਾਈ ਤੇ ਚੌੜਾਈ ਬਾਈ 300। ਹੁਣ ਆਪਾਂ ਗੱਲ ਕਰੀਏ ਪੰਜਾਬ ਦਾ ਦੇਸ਼ਾਂਤਰੀ ਵਿਸਥਾਰ। ਕਿਹੜਾ ਵਿਸਥਾਰ? ਦੇਸ਼ਾਂਤਰੀ ਵਿਸਥਾਰ ਦੀ ਗੱਲ ਕਰਾਂ ਮੈਂ ਤਾਂ ਦੇਸ਼ਾਂਤਰੀ ਵਿਸਥਾਰ ਦੀ ਗੱਲ ਕਰਾਂ 73 ਡਿਗਰੀ 55 ਤੋਂ 76 ਡਿਗਰੀ 50, 73 ਡਿਗਰੀ 55 ਮਿੰਟ ਤੋਂ 76 ਡਿਗਰੀ 50 ਮਿੰਟ, ਇਹ ਹੈਗਾ ਦੇਸ਼ਾਂਤਰੀ ਵਿਸਥਾਰ ਪੰਜਾਬ ਦਾ। ਦੇਸ਼ਾਂਤਰ ਮਤਲਬ ਸਮਝਦੇ ਹੋ, ਇਸ ਤਰ੍ਹਾਂ ਲੌਂਗੀਟਿਊਡ। ਹੁਣ ਆਪਾਂ ਗੱਲ ਕਰੀਏ ਲੈਟੀਟਿਊਡ ਦੀ ਜਾਂ ਅਕਸ਼ਾਂਸ਼ੀ ਵਿਸਤਾਰ ਪੰਜਾਬ ਦਾ। ਕਿਹੜਾ ਵਿਸਤਾਰ? ਅਕਸ਼ਾਂਸ਼ ਵਿਸਤਾਰ ਹੈਗਾ। ਅਕਸ਼ਾਂਸ਼ ਵਿਸਥਾਰ ਦੀ ਗੱਲ ਕਰੀਏ ਬਾਈ ਤੇ ਇਹ ਹੈਗਾ 29 ਡਿਗਰੀ 30 ਤੋਂ 32 ਡਿਗਰੀ 32 ਉੱਤਰੀ ਅਕਸ਼ਾਂਸ਼। 29 ਡਿਗਰੀ 30 ਤੋਂ 32 ਡਿਗਰੀ 32 ਉੱਤਰੀ ਅਕਸ਼ਾਂਸ਼।
ਇਹ ਹੈਗਾ ਪੂਰਬੀ ਦੇਸ਼ਾਂਤਰ, ਦੇਸ਼ਾਂਤਰੀ ਵਿਸਤਾਰ। ਇਹ ਸੀ ਸਾਡਾ ਪਿਆਰਾ ਜਿਹਾ ਪੰਜਾਬ। ਹੁਣ ਆਪਾਂ ਗੱਲ ਕਰੀਏ ਪੰਜਾਬ ਬਾਰੇ ਹੋਰ, ਤਾਂ ਹੋਰ ਇਹਦੀ ਆਪਾਂ ਭੂਗੋਲਿਕ ਰੂਪਰੇਖਾ ਦੀ ਗੱਲ ਕਰੀਏ ਤਾਂ ਪੰਜਾਬ ਨੂੰ ਚਾਰ ਭਾਗਾਂ 'ਚ ਵੰਡਿਆ ਜਾਂਦਾ। ਕਿੰਨੇ ਭਾਗਾਂ 'ਚ ਵੰਡਿਆ ਜਾਂਦਾ ਬਈ? ਚਾਰ ਭਾਗਾਂ 'ਚ। ਸਹੀ ਹੈ। ਪਹਿਲਾ ਸ਼ਿਵਾਲਕ ਪਹਾੜੀਆਂ। ਕਿਹੜੀਆਂ ਪਹਾੜੀਆਂ? ਸ਼ਿਵਾਲਕ ਪਹਾੜੀਆਂ। ਦੂਜਾ ਹੈਗਾ ਕੰਢੀ ਖੇਤਰ। ਦੂਜਾ ਕਿਹੜਾ ਹੈਗਾ ਦੋਸਤੋ? ਕੰਢੀ ਖੇਤਰ। ਤੀਜਾ ਹੈਗਾ ਦਰਿਆਵੀ ਮਿੱਟੀ ਦੇ ਮੈਦਾਨ। ਤੀਜਾ ਹੈਗਾ ਦਰਿਆਵੀ ਮਿੱਟੀ ਦੇ ਮੈਦਾਨ। ਆਪਾਂ ਵੱਡੀ ਕਲਾਸ ਨਹੀਂ ਪਾਉਣੀ ਬਈ, ਆਪਾਂ ਛੋਟੀਆਂ ਛੋਟੀਆਂ ਕਲਾਸਾਂ ਪਾਵਾਂਗੇ। ਉਸ ਤੋਂ ਬਾਅਦ ਹੈਗਾ ਟੀਲਿਆਂ ਵਾਲੇ ਖੇਤਰ ਜਾਂ ਟਿੱਬਿਆਂ ਵਾਲੇ ਖੇਤਰ ਕਹਿ ਲਓ ਸਿੱਧਾ, ਟੀਲਿਆਂ ਵਾਲੇ ਖੇਤਰ। ਇਹ ਬਾਈ ਚਾਰ ਭਾਗਾਂ 'ਚ ਵੰਡਿਆ ਗਿਆ ਕਿਹਨੂੰ? ਪੰਜਾਬ ਨੂੰ। ਭੂਗੋਲਿਕ ਰੂਪਰੇਖਾ ਹੈ। ਇੰਨਾ ਹੀ ਕਰਵਾਉਂਗਾ ਅੱਜ ਮੈਂ, ਬਾਕੀ ਕਰਾਂਗੇ ਆਪਾਂ ਅਗਲੀ ਕਲਾਸ 'ਚ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦੂੰਗਾ। ਖੇਤਰਫਲ 50,362 ਵਰਗ ਕਿਲੋਮੀਟਰ, 1.54 ਕੁੱਲ ਭਾਰਤ ਦਾ ਪਰਸੈਂਟ ਆ ਇਹ 32,87,263 ਭਾਰਤ ਦਾ। ਫਿਰ 18ਵਾਂ ਸਥਾਨ, ਕਿੰਨਵਾਂ ਨੰਬਰ ਆ ਬਾਈ? 18ਵਾਂ ਨੰਬਰ। ਉੱਤਰ ਤੋਂ ਦੱਖਣ 335 ਆ ਤੇ ਚੌੜਾਈ 300 ਆ। ਜ਼ਿਲ੍ਹੇ 22 ਆ, ਡਿਵੀਜ਼ਨਾਂ 5 ਆ, ਚਾਰ ਸਟੇਟ ਲੱਗਦੇ ਆ, ਇੱਕ ਦੇਸ਼ ਲੱਗਦਾ। ਦੇਸਾਂਤਰੀ ਵਿਸਤਾਰ 73 ਡਿਗਰੀ 55 ਤੋਂ 76 ਡਿਗਰੀ 50, ਅਕਸ਼ਾਂਸ਼ ਹੈਗਾ 29 ਡਿਗਰੀ 30 ਤੋਂ 32 ਡਿਗਰੀ 32। ਤੇ ਇਹ ਸੀਗਾ ਬਾਈ ਅੱਜ ਦਾ ਛੋਟਾ ਜਿਹਾ ਟੌਪਿਕ ਤੇ ਛੋਟੀ ਜਿਹੀ ਕਲਾਸ। ਤੇ ਵਧੀਆ ਲੱਗੇ, ਜੇ ਤੁਹਾਡੀ ਮੰਗ ਹੋਈ ਤਾਂ ਮੈਂ ਰੋਜ਼ ਕਲਾਸ ਲੈ ਕੇ ਆਉਂਗਾ। ਉਦੋਂ ਤੱਕ ਲਈ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜਿਉਂਦੇ ਵਸਦੇ ਰਹੋ। ਮਿਲਦੇ ਹਾਂ ਅਗਲੀ ਕਲਾਸ। ਸਤਿ ਸ੍ਰੀ ਅਕਾਲ।